ਸਤਿ ਸ਼੍ਰੀ ਅਕਾਲ, Kalyan TV Punjab ਦੇਖ ਰਹੇ ਹੋ ਤੁਸੀਂ। ਬਠਿੰਡਾ ਸਿਵਲ ਹਸਪਤਾਲ ਦੇ ਦਰਜਾ ਚਾਰ ਤੇ ਤਿੰਨ ਕਰਮਚਾਰੀਆਂ ਦੇ ਵੱਲੋਂ ਅੱਜ ਦੂਜੇ ਦਿਨ ਵੀ ਹੜਤਾਲ ਕੀਤੀ ਜਾ ਰਹੀ ਹੈ। ਯੂਨੀਅਨ ਆਗੂਆਂ ਨੇ ਵਿਜੀਲੈਂਸ ਵਿਭਾਗ, ਪੰਜਾਬ ਸਰਕਾਰ, ਸਿਵਲ ਸਰਜਨ ਬਠਿੰਡਾ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਮੰਗ ਕੀਤੀ ਹੈ ਕਿ ਜੋ ਵਿਜੀਲੈਂਸ ਵਿਭਾਗ ਮੋਹਾਲੀ ਦੇ ਵੱਲੋਂ ਬਠਿੰਡਾ ਦੇ ਦਰਜਾ ਚਾਰ ਕਰਮਚਾਰੀਆਂ ਨੂੰ ਪਾਤੜਾਂ ਵਿਖੇ ਗ੍ਰਿਫਤਾਰ ਕੀਤਾ ਗਿਆ, ਉਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਤੇ ਸਹੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ। ਵਿਜੀਲੈਂਸ ਵਿਭਾਗ ਦੇ ਵੱਲੋਂ ਕਰਪਸ਼ਨ ਦਾ ਮਾਮਲਾ ਦਰਜ ਕੀਤਾ ਗਿਆ। ਉਹ ਟੀਮ ਬਠਿੰਡਾ ਦੇ ਨਾਲ ਰੇਡ ਕਰਨ ਦੇ ਲਈ ਗਈ ਸੀ। ਉਹ ਪਹਿਲੀ ਵਾਰ ਹੀ ਪੀਐਨਡੀਟੀ ਦਾ ਮੈਂਬਰ ਬਣਿਆ ਹੈ ਤੇ ਪਹਿਲਾਂ ਕਦੇ ਵੀ ਮੈਂਬਰ ਨਹੀਂ ਬਣਿਆ, ਨਾ ਹੀ ਉਹਨਾਂ ਦਾ ਪਾਤੜਾਂ ਦੇ ਡਾਕਟਰ ਦੇ ਨਾਲ ਰਾਬਤਾ ਸੀ। ਫਿਰ ਉਹ ਡਾਕਟਰ ਤੋਂ ਪੈਸਿਆਂ ਦੀ ਮੰਗ ਕਿਵੇਂ ਕਰ ਸਕਦਾ ਹੈ? ਉਹਨਾਂ ਨੇ ਕਿਹਾ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਪੀਐਨਡੀਟੀ ਟੀਮ ਦੇ ਮੁਖੀ ਤੇ ਵੀ ਸਵਾਲ ਚੁੱਕੇ ਤੇ ਕਾਰਵਾਈ ਤੋਂ ਬਾਅਦ ਉਹਨਾਂ ਬਠਿੰਡਾ ਆ ਕੇ ਕੋਈ ਵੀ ਜਾਣਕਾਰੀ ਕਿਉਂ ਨਹੀਂ ਦਿੱਤੀ, ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਕੀਤੇ ਗਏ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕੱਲ੍ਹ ਡਾਕਟਰਾਂ ਦੇ ਵੱਲੋਂ ਤੁਹਾਡੀ ਦਰਜਾ ਚਾਰ ਕਰਮਚਾਰੀਆਂ ਦੀ ਹਮਾਇਤ ਦੇ ਵਿੱਚ ਜਿਹੜੇ ਆਏ ਸਨ ਉਹ ਤੇ ਹੜਤਾਲ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਤਾਂ ਡਾਕਟਰ ਤੁਹਾਡੇ ਨਾਲ ਨਹੀਂ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਡਾਕਟਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਫਿਰ ਹੀ ਦੱਸ ਸਕਦੇ ਹਾਂ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਡਾਕਟਰਾਂ ਨੇ ਕੱਲ੍ਹ ਆਪਣੇ ਗਰੁੱਪਾਂ ਦੇ ਵਿੱਚ ਮੈਸੇਜ ਪਾਇਆ ਸੀ ਕਿ ਦਰਜਾ ਚਾਰ ਕਰਮਚਾਰੀਆਂ ਦੇ ਨਾਲ ਹੜਤਾਲ ਤੇ ਜਾਵਾਂਗੇ। ਬਾਅਦ ਦੇ ਵਿੱਚ ਫੈਸਲਾ ਵਾਪਸ ਲੈ ਲਿਆ ਗਿਆ, ਕਿਉਂਕਿ ਵਿਜੀਲੈਂਸ ਵਿਭਾਗ ਦੇ ਵੱਲੋਂ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਤੇ ਜਾਣਕਾਰੀ ਦੇ ਮੁਤਾਬਕ ਡਾਕਟਰਾਂ ਦੇ ਆਗੂਆਂ ਨੇ ਕਿਹਾ ਕਿ ਇਹ ਮਾਮਲਾ ਗੰਭੀਰ ਹੈ, ਕਰਪਸ਼ਨ ਦਾ ਮਾਮਲਾ ਹੋ ਸਕਦਾ ਹੈ, ਇਸ ਦੇ ਵਿੱਚ ਕਿਸੇ ਵੀ ਅਧਿਕਾਰੀ ਦੀ ਇਨਵੋਲਵਮੈਂਟ ਹੋ ਸਕਦੀ ਹੈ। ਇਸ ਦੇ ਲਈ ਡਾਕਟਰਾਂ ਨੇ ਦਰਜਾ ਚਾਰ ਕਰਮਚਾਰੀਆਂ ਦੇ ਨਾਲ ਹੜਤਾਲ ਤੇ ਜਾਣ ਦਾ ਫੈਸਲਾ ਵਾਪਸ ਲੈ ਲਿਆ। ਇਸ ਸੰਬੰਧੀ ਡਾਕਟਰਾਂ ਨੇ ਮੀਡੀਆ ਸਾਹਮਣੇ ਕੋਈ ਜਾਣਕਾਰੀ ਨਹੀਂ ਦਿੱਤੀ। ਦੂਜੇ ਪਾਸੇ ਸਿਵਲ ਸਰਜਨ ਆਫਿਸ ਦਾ ਕੋਈ ਵੀ ਅਧਿਕਾਰਕ ਤੌਰ ਤੇ ਬਿਆਨ ਸਾਹਮਣੇ ਨਹੀਂ ਆਇਆ। ਅਗਲੀ ਜਾਂਚ ਕੀਤੀ ਜਾ ਰਹੀ ਹੈ ਤੇ ਸ਼ੰਕਾ ਇਹ ਵੀ ਜਤਾਈ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸੇ ਹੋਰ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਵੀ ਹੋ ਸਕਦੀ ਹੈ। ਹਾਲ ਇੱਥੇ ਜਾਂਚ ਹੋਣੀ ਚਾਹੀਦੀ ਹੈ, ਛੋਟੇ ਕਰਮਚਾਰੀਆਂ ਤੋਂ ਇਲਾਵਾ ਵੱਡੇ ਮਗਰਮੱਛਾਂ ਤੇ ਵੀ ਨੱਥ ਪੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਦਰਜਾ ਚਾਰ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਹਮੇਸ਼ਾ ਹੀ ਕਾਰਵਾਈ ਹੇਠਲੇ ਕਰਮਚਾਰੀਆਂ ਤੇ ਹੁੰਦੀ ਹੈ, ਜਦੋਂ ਕਿ ਕੋਈ ਵੀ ਵੱਡਾ ਅਧਿਕਾਰੀ ਮਾਮਲਿਆਂ ਦੇ ਵਿੱਚ ਫੜਿਆ ਨਹੀਂ ਜਾਂਦਾ। ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਨਾਮ ਨਰਿੰਦਰ ਕੁਮਾਰ ਹੈ, ਮੈਂ ਜ਼ਿਲ੍ਹਾ ਪ੍ਰਧਾਨ ਐਨਐਚਐਮ ਯੂਨੀਅਨ ਬਠਿੰਡਾ। ਅਸੀਂ ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਿਵਲ ਹਸਪਤਾਲ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਜਿਹੜਾ ਧਰਨਾ ਕੱਲ੍ਹ ਤੋਂ ਜਾਰੀ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਸਾਡਾ ਇੱਕ ਸੇਵਾਦਾਰ ਰਾਜ ਸਿੰਘ ਪਰਸੋਂ ਇੱਕ ਟੀਮ ਦੇ ਨਾਲ ਗਿਆ ਸੀ, ਜੋ ਟੀਮ ਪੀਐਨਡੀਟੀ ਲਈ ਦੇ ਲਈ ਟਰੈਪ ਕਰਨ ਗਈ ਸੀ। ਉਸ ਵਿੱਚ ਰਾਜ ਸਿੰਘ ਸੇਵਾਦਾਰ ਨੂੰ ਸ਼ਾਮਲ ਕੀਤਾ ਗਿਆ ਪਹਿਲੀ ਵਾਰ, ਤਾਂ ਉਸ ਰਾਜ ਸਿੰਘ ਨੂੰ ਵਿਜੀਲੈਂਸ ਨੇ ਪਾਤੜਾਂ ਤੋਂ ਗ੍ਰਿਫਤਾਰ ਕਰ ਲਿਆ ਚਾਰ ਮੈਂਬਰਾਂ ਦੇ ਨਾਲ। ਜੋ ਸਾਡਾ ਨੋਡਲ ਆਫੀਸਰ ਸੀ, ਬਠਿੰਡੇ ਤੋਂ ਗਿਆ, ਡਾਕਟਰ ਸੁਖਜਿੰਦਰ ਸਿੰਘ ਗਿੱਲ, ਉਹਨਾਂ ਨੂੰ ਇਸ ਬਾਰੇ ਪਤਾ ਹੀ ਨਹੀਂ।
ਸੋ ਕੱਲ ਸਵੇਰੇ ਨੌਂ ਵਜੇ ਜਦੋਂ ਅਸੀਂ ਸਵੇਰੇ ਆ ਕੇ ਅਫਸਰ ਨੂੰ ਪੁੱਛਦੇ ਹਾਂ ਵੀ ਰਾਜ ਸਿੰਘ ਕਿੱਥੇ ਆ, ਰਾਜ ਸਿੰਘ ਦੇ ਪਰਿਵਾਰ ਨੂੰ ਨਹੀਂ ਪਤਾ, ਰਾਜ ਸਿੰਘ ਟੀਮ ਨਾਲ ਭੇਜਿਆ ਗਿਆ ਸੀ, ਰਾਜ ਸਿੰਘ ਲਾਪਤਾ ਕਿੱਥੇ ਆ? ਕਹਿੰਦੇ ਜੀ ਉਹਨੂੰ ਤਾਂ ਵਿਜੀਲੈਂਸ ਲੈ ਗਈ। ਅਸੀਂ ਕਿਹਾ ਜੀ ਵਿਜੀਲੈਂਸ ਕਿਵੇਂ ਲੈ ਗਈ? ਉਹਦਾ ਦਫ਼ਤਰੀ ਰਿਕਾਰਡ ਮੁਤਾਬਕ, ਦਫ਼ਤਰਾਂ ਦੇ ਆਰਡਰਾਂ ਮੁਤਾਬਕ ਪੀਐਨਡੀਟੀ ਦੀ ਟੀਮ ਦੇ ਨਾਲ ਰੇਡ ਕਰਨ ਗਿਆ ਸੀ। ਕਹਿੰਦੇ ਜੀ ਨਹੀਂ, ਜਿਹੜੇ ਬੰਦੇ ਤੇ ਰੇਡ ਕਰਨ ਗਏ ਸੀ ਉਹਨਾਂ ਨੇ ਉਲਟਾ ਇਹਨਾਂ ਤੇ ਰੇਡ ਪਵਾਤੀ ਵਿਜੀਲੈਂਸ ਤੋਂ। ਕਾਰਨ ਪੁੱਛਿਆ, ਕਹਿੰਦੇ ਜੀ ਇਹ ਲੈਣ ਦੇਣ ਦਾ ਕੰਮ ਕਰਨੇ ਸੀ, ਉਹਨਾਂ ਨਾਲ ਕੋਈ ਲੈਣ ਪੈਸੇ ਮੰਗਦੀ, ਪੈਸੇ ਮੰਗ ਕਰਦੇ। ਪੈਸੇ ਦੀ ਮੰਗ ਤਾਂ ਉਹ ਬੰਦਾ ਕਰੂ ਨਾ ਜਿਹੜਾ ਦਾ ਬੰਦੇ ਦਾ ਕੋਈ ਕੰਟੈਕਟ ਹੋਊ ਕਿਸੇ ਨਾਲ। ਰਾਜ ਸਿੰਘ ਦਾ ਕੋਈ ਕੰਟੈਕਟ ਨਹੀਂ। ਪਿਛਲੇ ਅੱਠ ਸਾਲਾਂ ਦੇ ਵਿੱਚ, ਦਸ ਸਾਲਾਂ ਦੇ ਵਿੱਚ ਰਾਜ ਸਿੰਘ ਦਾ ਦਫ਼ਤਰ 'ਚ ਹੀ ਰਹਿੰਦਾ ਰਿਹਾ ਹੈਗਾ। ਪਹਿਲੀ ਵਾਰ ਟੀਮ 'ਚ ਭੇਜਿਆ ਗਿਆ, ਇਹਦਾ ਕੋਈ ਸਬੂਤ ਨਹੀਂ ਹੈਗਾ ਉਹਨਾਂ ਕੋਲੇ, ਉਹਨਾਂ ਕੋਈ ਟੈਲੀਫੋਨਿਕ ਰਿਕਾਰਡ ਨਹੀਂ, ਕੋਈ ਬੈਂਕ ਦਾ ਰਿਕਾਰਡ ਨਹੀਂ। ਜਿਹੜੇ ਦੋ ਬੰਦੇ, ਚਾਰ ਬੰਦੇ ਫੜੇ ਗਏ ਆ, ਉਹਦੇ ਵਿੱਚ ਸਿਰਫ ਦੋ ਬੰਦੇ ਜਿਹੜੇ ਹੈਗੇ ਨੇ ਸਰਸੇ ਦੇ ਦੱਸੇ ਜਾਂਦੇ ਆ, ਉਹਨਾਂ ਬੰਦਿਆਂ ਦਾ ਰਿਕਾਰਡ ਉਹਨਾਂ ਨਾਲ ਹੈਗਾ, ਉਹ ਲੈਣ ਦੇਣ ਹੈਗਾ। ਅਸੀਂ ਪੰਜਾਬ ਸਰਕਾਰ ਦੇ ਵਿਜੀਲੈਂਸ ਵਿਭਾਗ ਨੂੰ ਬੇਨਤੀ ਵੀ ਕਰਦੇ ਆ ਤੇ ਉਹਨਾਂ ਨੂੰ ਇਹ ਦੱਸਣਾ ਵੀ ਚਾਹੁੰਦੇ ਆ ਵੀ ਅਸੀਂ ਕਿਸੇ ਵੀ ਜਿਹੜੀ ਤੁਹਾਡੀ ਹੈਗੀ ਆ ਸਰਚ, ਤੁਸੀਂ ਜੋ ਵੀ ਇਨਵੈਸਟੀਗੇਸ਼ਨ ਕਰਨੀ ਆ ਉਹਦਾ ਪਾਰਟ ਹੈਗੇ ਆ। ਜਿਹੜੇ ਬੰਦੇ ਗੁਨਾਹਗਾਰ ਹੈਗੇ ਉਹਨਾਂ ਤੇ ਪਰਚਾ ਦਿੱਤਾ ਜਾਵੇ, ਸਹੀ ਆ, ਪਰ ਜਿਹੜੇ ਬੇਗੁਨਾਹ ਗਏ ਉਹਨਾਂ ਤੇ ਪਰਚਾ ਕਿਉਂ ਦਿੱਤਾ ਗਿਆ, ਜਦੋਂ ਕਿ ਉਹ ਬੰਦਾ ਆਲਰੇਡੀ ਸਰਕਾਰੀ ਡਿਊਟੀ ਤੇ ਸਰਕਾਰੀ ਆਰਡਰਾਂ ਤੇ ਗਿਆ ਹੋਇਆ ਸੀ, ਤਾਂ ਉਹਦੇ ਤੇ ਪਰਚਾ ਪਾ ਦਿੱਤਾ ਗਿਆ। ਸੋ ਜਦੋਂ ਤੱਕ ਉਹ ਪਰਚਾ ਕੈਂਸਲ ਨਹੀਂ ਕਰਦੀ ਸਰਕਾਰ ਜਾਂ ਵਿਜੀਲੈਂਸ, ਉਹ ਤੱਕ ਖੜੇ ਜਿਹੜੇ ਸਮੂਹ ਜਥੇਬੰਦੀਆਂ ਗੀਆਂ ਇਹ ਆਪਣਾ ਕੰਮ ਬੰਦ ਕਰਕੇ ਇਸੇ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੀਆਂ।
ਕੀ ਕਾਰਨ ਆ ਵੀ ਜਿਹੜੇ ਨਾਲ ਗਈ ਸੀ ਟੀਮ ਜਾਂ ਜਿਹੜੇ ਟੀਮ ਦੇ ਮੁਖੀ ਸੀ, ਉਹਨਾਂ ਨੇ ਆ ਕੇ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ ਦਿੱਤੀ? ਕੀ ਕਾਰਨ ਮੰਨਦੇ?
ਜਿਹੜੇ ਨੋਡਲ ਆਫੀਸਰ ਹੈਗੇ ਨੇ ਪੀ ਪੀਐਨਡੀਟੀ ਸੈੱਲ ਦੇ, ਡਾਕਟਰ ਸੁਖਜਿੰਦਰ ਸਿੰਘ ਗਿੱਲ ਨੋਡਲ ਆਫੀਸਰ ਦੇ ਤੌਰ ਤੇ ਉਹ ਗਏ ਸੀ, ਟੀਮ ਦੀ ਅਗਵਾਈ ਕਰ ਰਹੇ ਸੀ। ਇਹਨਾਂ ਦੀ ਟੀਮ ਦੇ ਵਿੱਚ ਅੱਠ ਮੈਂਬਰ ਸ਼ਾਮਲ ਸੀ। ਉਹਨਾਂ ਵਿੱਚ ਇੱਕ ਡਾਕਟਰ ਸੀ, ਇੱਕ ਕੰਪਿਊਟਰ ਆਪਰੇਟਰ ਸੀ, ਇੱਕ ਪੀਐਨਡੀਟੀ ਕੋਆਰਡੀਨੇਟਰ ਸੀ ਤੇ ਚਾਰ ਸੇਵਾਦਾਰ ਸੀ। ਜਿਹੜਾ ਲੀਡਰ, ਜਿਹੜਾ ਸੈਨਾਪਤੀ ਆਪਣੀ ਟੀਮ ਨੂੰ ਵਿੱਚ ਮਝਧਾਰ ਦੇ ਛੱਡਿਆ ਆਵੇ, ਉਹ ਲੀਡਰ ਕਾਹਦਾ ਲੀਡਰ ਰਿਹਾ? ਜਦੋਂ ਟੀਮ ਅੱਠ ਮੈਂਬਰਾਂ ਨੂੰ ਲੈ ਕੇ ਗਏ ਹੋ ਤੁਸੀਂ, ਤਾਂ ਅੱਠ ਮੈਂਬਰ ਨੂੰ ਵਾਪਸ ਲੈ ਕੇ ਆਉਣ ਦੀ ਜ਼ਿੰਮੇਵਾਰੀ ਉਸ ਲੀਡਰ ਦੀ ਸੀ, ਜਿਹੜਾ ਕਿ ਉਹਦੇ ਵਿੱਚ ਉਹ ਨਾਕਾਮ ਰਹੇ। ਜਦੋਂ ਅਸੀਂ ਪੁੱਛਿਆ ਵੀ ਤੁਸੀਂ ਇਹ ਗਲਤੀ ਤੁਸੀਂ ਕਿਵੇਂ ਉੱਥੋਂ ਹੋ ਗਈ, ਕਹਿੰਦੇ ਜੀ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕੀਤਾ, ਮੈਂ ਕੀ ਕਰਦਾ, ਕੋਈ ਸਾਡੇ ਲਈ ਕਿਸੇ ਨਾਲ ਗੱਲਬਾਤ ਨਹੀਂ ਹੋਈ, ਸਾਡੀ ਸਾਡੀ ਕਿਸੇ ਨੇ ਪੈਰਵਾਈ ਨਹੀਂ ਕੀਤੀ। ਇਹ ਉਸੇ ਸਮੇਂ ਸੰਬੰਧਿਤ ਅਫਸਰ ਸਿਵਲ ਸਰਜਨ ਨੂੰ ਸੁਨੇਹਾ ਲਾਉਂਦੇ ਕਿ ਜੀ ਆਪਣੀ ਟੀਮ ਨਾਲ ਆਹ ਘਟਨਾ ਵਾਪਰ ਗਈ। ਸੰਬੰਧਿਤ ਸਿਵਲ ਸਰਜਨ ਸੰਬੰਧਿਤ ਐਸਐਸਪੀ ਬਠਿੰਡਾ ਨੂੰ ਦੱਸਦੇ ਵੀ ਸਾਡੀ ਟੀਮ ਗਈ ਸੀ, ਤੁਹਾਡੇ ਧਿਆਨ 'ਚ ਹੈਗੀ ਹੈ ਇਹ, ਤਾਂ ਤੁਸੀਂ ਐਸਐਸਪੀ ਮੋਹਾਲੀ ਨੂੰ ਜਾਂ ਵਿਜੀਲੈਂਸ ਨੂੰ ਗੱਲ ਕਰੋ ਵੀ ਸਾਡੇ ਬੰਦੇ ਨਿਰਦੋਸ਼ ਨੇ। ਇਹ ਇੱਕ ਮਸਲਾ ਉਦੋਂ ਸੇਮ ਸਮੇਂ ਤੇ ਹੀ ਸੋਲਵ ਹੋ ਸਕਦਾ ਸੀ, ਜਿਹੜਾ ਕਿ ਅਫਸਰਾਂ ਦੀ ਨੈਗਲੀਜੈਂਸੀ ਕਰਕੇ, ਨਲਾਇਕੀ ਕਰਕੇ ਇੰਨਾ ਲੰਬਾ ਹੋ ਗਿਆ, ਜਿਹਦੇ ਕਰਕੇ ਆਮ ਲੋਕਾਂ ਨੂੰ ਵੀ ਸਿਹਤ ਸੇਵਾਵਾਂ ਦਾ ਜਿਹੜਾ ਹੈਗਾ ਗਾ ਖਮਿਆਜਾ ਭੁਗਤਣਾ ਪੈ ਰਿਹਾ। ਆਮ ਮੁਲਾਜ਼ਮ ਵੀ ਮਤਲਬ ਹੈਗੇ ਨੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਤੇ ਉਹਦਾ ਪੂਰਾ ਪਰਿਵਾਰ ਬੈਠਾ ਰਾਜ ਸਿੰਘ ਦਾ, ਉਹ ਖੱਜਲ ਖੁਆਰ ਹੋ, ਨਿੱਕੇ ਨਿੱਕੇ ਬੱਚੇ ਬੈਠੇ ਆ ਉਹਦੇ। ਉਹਦਾ ਕੀ ਦੋਸ਼ ਸੀਗਾ? ਉਹਦਾ ਦੋਸ਼ ਇਹ ਸੀ, ਉਹਨੇ ਅਫਸਰਾਂ ਦੇ ਮਗਰ ਲੱਗ ਕੇ ਆਪਣੀ ਡਿਊਟੀ ਨੂੰ ਡਿਊਟੀ ਸਮਝ ਕੇ ਕੀਤਾ, ਪਰ ਉਹਨੂੰ ਮਿਲਿਆ ਕੀ? ਧੋਖਾ। ਸੋ ਅਸੀਂ ਇਸ ਧੋਖੇ ਦੇ ਖਿਲਾਫ ਆ, ਅਸੀਂ ਅਫਸਰਸ਼ਾਹੀ ਦੇ ਖਿਲਾਫ ਆ, ਤੇ ਪੰਜਾਬ ਸਰਕਾਰ ਤੋਂ, ਸਿਹਤ ਪ੍ਰਸ਼ਾਸਨ ਤੋਂ, ਵਿਜੀਲੈਂਸ ਵਿਭਾਗ ਤੋਂ, ਪੁਲਿਸ ਵਿਭਾਗ ਨੂੰ ਮੰਗ ਕਰਦੇ ਆ ਕਿ ਸਾਡਾ ਜਿਹੜਾ ਸਾਥੀ ਆ ਉਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ।
ਵਿਜੀਲੈਂਸ ਨੇ ਜੋ ਮਾਮਲਾ ਦਰਜ ਕੀਤਾ, ਉਹ ਕਹਿੰਦੇ ਵੀ ਬਲੈਕਮੇਲ ਕਰ ਰਹੇ ਸੀ, ਡਾਕਟਰ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਪੈਸੇ ਦਾ ਲੈਣ ਸੰਬੰਧੀ ਉੱਤੇ ਫੜੇ ਗਏ।
ਜੀ। ਇਹਦੇ ਵਿੱਚ ਜਿਹੜਾ ਮਸਲਾ ਸਾਡੇ ਸਮਝ 'ਚ ਆਇਆਗਾ, ਉਹ ਪ੍ਰੈਸ ਵੀਰਾਂ ਦੇ ਰਾਹੀਂ ਸਾਨੂੰ ਕੋਲ ਪਹੁੰਚਿਆਗਾ ਕਿ ਜਿਹੜਾ ਉਹ ਡਾਕਟਰ ਸੀ ਉਹਦੇ ਤੇ ਕੋਈ ਕੁਝ ਸਾਲ ਪਹਿਲਾਂ ਰੇਡ ਪਾਈ ਪਾਈ ਗਈ ਸੀ। ਉਹ ਸਮੇਂ ਉਹ ਗਿਲਟੀ ਪਾਇਆ ਗਿਆ ਸੀ ਤੇ ਉਹਦੇ ਤੇ ਕਾਫੀ ਜ਼ਿਆਦਾ ਹਰਜਾਨੇ ਵਗੈਰਾ ਜਾਂ ਸਜ਼ਾ ਵਗੈਰਾ ਦਿੱਤੀ ਗਈ ਸੀ ਉਹਨੂੰ। ਉਸ ਤੋਂ ਬਾਅਦ ਜਿਹੜੀ ਹਰਿਆਣੇ ਵਾਲੀ ਟੀਮ ਆ, ਇਹ ਉਹਨਾਂ ਦੇ ਸੰਪਰਕ 'ਚ ਸੀ, ਉਹਨਾਂ ਨਾਲ ਉਹਨਾਂ ਦਾ ਲੈਣ ਦੇਣ ਵੀ ਚੱਲ ਰਿਹਾ ਸੀ, ਉਹਨਾਂ ਦੇ ਕੋਈ ਅਕਾਊਂਟਸ ਵੀ ਆਪਸ ਵਿੱਚ ਮੈਚ ਕਰ ਰਹੇ ਨੇ, ਇੱਕ ਦੂਜੇ ਟਾਈ ਅਪ ਹੋ ਰਹੇ ਨੇ। ਸੋ ਉਹਨਾਂ ਦਾ ਆਪਸ ਵਿੱਚ ਲੈਣ ਦੇਣ ਸੀ, ਉਹ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਸੀ, ਨਹੀਂ ਕਰਦੇ ਸੀ, ਸਾਨੂੰ ਨਹੀਂ ਪਤਾ। ਪਰ ਜਿਹੜੀ ਟੀਮ ਦੇ ਵਿੱਚ ਸਾਡਾ ਰਾਜ ਗਿਆਗਾ ਜਾਂ ਬਰਨਾਲੇ ਤੋਂ ਇੱਕ ਮੁੰਡਾ ਪੀਐਨਡੀਟੀ ਕੋਆਰਡੀਨੇਟਰ ਜਿਹੜਾ ਉਹ ਵੀ ਨਿਰਦੋਸ਼ ਆ, ਉਹਨਾਂ ਨੂੰ ਤਾਂ ਬਲੀ ਦਾ ਬੱਕਰਾ ਬਣਾਇਆ ਗਿਆ। ਅਸੀਂ ਚਾਹੁੰਦੇ ਆ ਵਿਜੀਲੈਂਸ ਜਿਹੜੀ ਇਹਦੀ ਹੈਗੀ ਆ ਸਾਰੀ ਤਹਿਕੀਕਾਤ ਕਰਕੇ ਉਹ ਡਾਕਟਰ ਨੂੰ ਵਿੱਚ ਲੈ ਕੇ ਉਹਨੂੰ ਉਹਨੂੰ ਵਿੱਚ ਇਨਵੈਸਟੀਗੇਸ਼ਨ ਸ਼ਾਮਲ ਕਰਕੇ ਪਤਾ ਕਰੇ ਵੀ ਕੀ ਰਾਜ ਸਿੰਘ ਤੇ ਜਿਹੜਾ ਬਰਨਾਲੇ ਵਾਲਾ ਮੁੰਡਾ ਕੋਆਰਡੀਨੇਟਰ ਹੈਗਾ ਗਾ ਪੀਐਨਡੀਟੀ ਦਾ, ਕੀ ਉਹ ਪਹਿਲਾਂ ਤੁਹਾਡੇ ਕੋਲ ਆਏ ਆ, ਤੁਹਾਡਾ ਉਹਨਾਂ ਨੂੰ ਕੋਈ ਗੱਲਬਾਤ ਹੋਈ ਆ, ਤੁਹਾਡਾ ਕੋਈ ਲੈਣ ਦੇਣ ਹੈਗਾ? ਜੇ ਹੈਗਾ ਤਾਂ ਇਹਨਾਂ ਤੇ ਸਜ਼ਾ ਬਣਦੀ ਕਾਰਵਾਈ ਕਰੋ ਜੀ।
ਇਹ ਇਹ ਨਹੀਂ ਹੋ ਸਕਦਾ ਵੀ ਜਿਹੜੀ ਬਠਿੰਡੇ ਦੀ ਟੀਮ ਉਹਦੇ ਵੱਲੋਂ ਰਾਜ ਨੂੰ ਭੇਜਿਆ ਗਿਆ ਹੋਵੇ, ਉਸ ਟੀਮ ਦੀ ਇਨਵੋਲਵਮੈਂਟ ਹੋਵੇ, ਲੱਗਦਾ ਜਾਂਚ ਦਾ ਵਿਸ਼ਾ ਹੈ।
ਹਾਂਜੀ, ਬਿਲਕੁਲ ਜੀ। ਅਸੀਂ ਕਹਿੰਦੇ ਆ ਵੀ ਜਿਹੜੀ ਜਾਂਚ ਦਾ ਵਿਸ਼ਾ ਹੈਗਾ, ਪੰਜਾਬ ਸਰਕਾਰ ਦਾ ਇੱਕ ਏਮ ਆ ਕਿ ਅਸੀਂ ਭਰੂਣ ਹੱਤਿਆ ਨੂੰ ਰੋਕਣਾ। ਅਸੀਂ ਸਾਰਾ ਸਿਹਤ ਵਿਭਾਗ ਅਸੀਂ ਉਹਦੇ ਦਾ ਉਹਦਾ ਸਮਰਥਨ ਕਰਦੇ ਹਾਂ, ਅਸੀਂ ਅਸੀਂ ਵੀ ਟੀਮਾਂ ਦੇ ਵਿੱਚ ਜਾਂਦੇ ਹਾਂ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਕੋਈ ਜਾਂਚ ਨੂੰ ਪ੍ਰਭਾਵਿਤ ਕਰਦੇ ਹਾਂ। ਅਸੀਂ ਕਹਿੰਦੇ ਜਿਹੜੀ ਜਾਂਚ ਹੈ ਨਿਰਪੱਖ ਹੋਣੀ ਚਾਹੀਦੀ ਹੈ। ਜਿਹੜਾ ਵੀ ਇਹਦੇ ਵਿੱਚ ਅਫਸਰ ਜ਼ਿੰਮੇਵਾਰ ਆ ਜਾਂ ਜਿਹੜਾ ਵੀ ਮੁਲਾਜ਼ਮ ਇਹ 'ਚ ਜ਼ਿੰਮੇਵਾਰ ਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਤੇ ਜਿਹੜਾ ਬੰਦਾ ਇਸ ਵਿੱਚ ਨਿਰਦੋਸ਼ ਆ ਉਹਨੂੰ ਬਾਇੱਜ਼ਤ ਬਰੀ ਹੋਣਾ ਚਾਹੀਦਾ।
ਲੱਗਦਾ ਬਲੀ ਦਾ ਬੱਕਰਾ ਬਣਾਇਆ ਗਿਆ ਇਸ ਹਾਲ ਦੀ ਘੜੀ।
ਬਿਲ ਬਿਲਕੁਲ ਜੀ, ਹੁਣ ਹੁਣ ਤੱਕ ਤਾਂ ਇਹੀ ਲੱਗਦਾ ਜੀ ਬਲੀ ਦਾ ਬੱਕਰਾ ਬਣਾਇਆ ਗਿਆ ਜੀ। ਉਹ ਜਿਹੜਾ ਬੰਦਾ ਸੇਵਾਦਾਰ ਆ ਔਰ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਫ਼ਤਰ ਦੇ ਵਿੱਚ ਅਫਸਰਾਂ ਦੀ ਸੇਵਾ ਕਰਦਾ, ਪਾਣੀ ਬਣਾਉਂਦਾ, ਚਾਹ ਬਣਾਉਂਦਾ, ਫਾਈਲਾਂ ਇੱਧਰ ਉੱਧਰ ਕਰਦਾ, ਕਾਗਜ਼ਾਂ ਪੱਤਰਾਂ ਦਾ ਕੰਮ ਕਰਦਾ, ਉਹਨੂੰ ਪੀਐਨਡੀਟੀ ਵਰਗੇ ਮਹੱਤਵਪੂਰਨ ਸੈੱਲ ਦੇ ਵਿੱਚ ਇੱਕ ਮੈਂਬਰ ਬਣਾ ਕੇ ਭੇਜਣਾ ਤੇ ਬਲੀ ਦਾ ਬੱਕਰਾ ਵਾਲੀ ਗੱਲ ਹੀ ਹੋ ਗਈ ਜੀ।
ਸਰ ਜੀ, ਡਾਕਟਰਾਂ ਵੱਲੋਂ ਕੱਲ ਇਨਫੋਰਮੇਸ਼ਨ ਮਿਲੀ ਸੀ ਵੀ ਤੁਹਾਡੀ ਹਮਾਇਤ ਕਰਨਗੇ ਤੇ ਨਾਲ ਕੰਮ ਬੰਦ ਕਰਨਗੇ। ਅੱਜ ਡਾਕਟਰਾਂ ਵੱਲੋਂ ਤੁਹਾਡੀ ਹਮਾਇਤ ਨਹੀਂ ਕੀਤੀ ਗਈ, ਕੀ ਕਾਰਨ?
ਸਰ, ਕੱਲ ਪੀਸੀਐਮਐਸ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਜਗਰੂਪ ਸਿੰਘ ਗਿੱਲ ਸਾਡੇ ਨਾਲ ਬੈਠੇ ਸੀ ਧਰਨੇ ਪ੍ਰਦਰਸ਼ਨ 'ਚ, ਉਹਨਾਂ ਨੇ ਸਾਡੀ ਹਮਾਇਤ ਵੀ ਕੀਤੀ ਸੀ ਤੇ ਸੇਵਾਵਾਂ ਵੀ ਬੰਦ ਕੀਤੀਆਂ ਸੀ। ਜਿਹੜੀ ਅੱਜ ਉਹ ਨਹੀਂ ਆਏ, ਉਹ ਅਸੀਂ ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ, ਪੁੱਛ ਰਹੇ ਹਾਂ ਵੀ ਉਹ ਗੱਲ ਉਹਨਾਂ ਨੇ ਸਾਡੇ ਵਿੱਚ ਵਿਚਕਾਰ ਆ ਕੇ ਕਿਉਂ ਨਹੀਂ ਬੈਠੇ, ਉਹ ਅਸੀਂ ਗੱਲ ਸਾਡੀ ਚੱਲ ਰਹੀ ਹੈ।
ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਉਹਨਾਂ ਨੇ ਆਪਸ ਵਿੱਚ ਰਾਏ ਕੀਤੀ, ਉਹਨਾਂ ਨੇ ਕਿਹਾ ਵੀ ਸਾਨੂੰ ਤਾਂ ਦਾਲ ਹੀ ਕਾਲੀ ਲੱਗਦੀ ਆ, ਵੀ ਸਾਡਾ ਕਿਤੇ ਮੋਢਾ ਨਾ ਵਰਤਿਆ ਜਾਵੇ।
ਦੇਖੋ ਜੀ, ਗੱਲ ਇਹ ਆ, ਅਸੀਂ ਖੁਦ ਕਹਿੰਦੇ ਆ ਵੀ ਕੋਈ ਵੀ ਜਾਂਚ ਆ ਉਹ ਨਿਰਪੱਖ ਹੋਣੀ ਚਾਹੀਦੀ ਆ।
ਅਸੀਂ ਤੁਹਾਡੇ ਸਾਹਮਣੇ, ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਹਰ ਰੋਜ਼ ਤੁਹਾਡੀ ਕੈਮਰੇ ਦੀ ਅੱਖ ਦੇਖਦੀ ਆ ਕਿ ਕਿੱਥੇ ਕੀ ਗਲਤ ਹੋ ਰਿਹਾ ਤੇ ਕਿੱਥੇ ਕੀ ਗਲਤ ਨਹੀਂ ਹੋ ਰਿਹਾ। ਮੇਰੇ ਤੋਂ ਵੱਧ ਤੁਸੀਂ ਜਾਣੀ ਜਾਣ।
ਅੱਜ ਕੋਈ ਅਹ, ਚੰਡੀਗੜ੍ਹ ਵੀ ਤੁਹਾਡੇ ਵੱਲੋਂ ਜਾਂ ਡਾਕਟਰਾਂ ਦੀ ਟੀਮ ਵੱਲੋਂ ਵੀ ਕਹਿੰਦੇ ਭੇਜੇ ਗਏ?
ਜੀ ਹਾਂ, ਅਫਸਰਸ਼ਾਹੀ ਵੱਲੋਂ ਵੀ ਇੱਕ ਟੀਮ ਬਣਾ ਕੇ ਭੇਜੀ ਗਈ ਆ ਤੇ ਸਾਡੀ ਯੂਨੀਅਨ ਵੱਲੋਂ ਵੀ ਇੱਕ ਟੀਮ ਬਣਾ ਕੇ ਭੇਜੀ ਗਈ।
ਵਿਜੀਲੈਂਸ ਨੇ ਬੁਲਾਇਆ ਗਿਆ ਕਿ ਆਪਣੀ ਪੱਧਰ ਤੇ ਗਏ?
ਇਹ ਨਹੀਂ ਜੀ, ਇਹ ਡਾਇਰੈਕਟਰ ਸਾਹਿਬ ਨੂੰ ਅਸੀਂ ਕੱਲ ਦੱਸਿਆ ਗਿਆ ਸੀ ਅਫਸਰਸ਼ਾਹੀ ਵੱਲੋਂ। ਮੰਤਰੀ ਸਾਹਿਬ ਜਿਹੜੇ ਸਿਹਤ ਮੰਤਰੀ ਹੈਗੇ ਆ ਬਲਬੀਰ ਸਿੰਘ ਜੀ, ਉਹਨਾਂ ਨੂੰ ਵੀ ਸੁਨੇਹਾ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਧਿਆਨ 'ਚ ਗਿਆ ਮਸਲਾ, ਸੈਕਟਰੀ ਸਾਹਿਬ ਦੇ ਧਿਆਨ 'ਚ ਹੈਗਾ। ਦੇਖੋ ਜੀ, ਹੁਣ ਪ੍ਰਸ਼ਾਸਨ ਇਹਦੇ ਵਿੱਚ ਕਿਵੇਂ ਕਿਸ ਪੱਧਰ ਤੇ ਕਰਦਾ। ਦੇਖੋ ਜੀ, ਇਹ ਗੱਲ ਸਾਫ਼ ਆ ਵੀ ਰਾਜ ਸਿੰਘ ਦੀ ਇਨਵੋਲਵਮੈਂਟ ਇਸ ਕੇਸ ਵਿੱਚ ਭੋਰਾ ਵੀ ਨਹੀਂ ਹੈਗੀ। ਇਹਨਾਂ ਨੂੰ, ਰਾਜ ਸਿੰਘ ਨੂੰ ਤੇ ਪੀਐਨਡੀਟੀ ਕੋਆਰਡੀਨੇਟਰ ਬਰਨਾਲਾ, ਜਿਹੜਾ ਕਿ ਬਲੀ ਦਾ ਬੱਕਰਾ ਬਣਾਇਆ ਗਿਆ, ਇਹਨਾਂ ਨੂੰ, ਇਹ ਨਿਰਦੋਸ਼ ਨੇ, ਇਹਨਾਂ ਨੂੰ ਬਰੀ ਕਰਨਾ ਹੀ ਪੈਣਾ।
ਤੇ ਲੱਗਦਾ ਨਹੀਂ ਵੀ ਇੱਕ ਥੱਲੜੇ ਲੈਵਲ ਦੇ ਜਿਹੜੇ ਕਰਮਚਾਰੀ ਆ ਉਹੀ ਘੇਰੇ 'ਚ ਆਏ ਆ, ਕੋਈ ਸੀਨੀਅਰ ਅਫਸਰ ਨਹੀਂ ਆਇਆ?
ਤੁਸੀਂ ਆਮ ਤੌਰ ਤੇ ਦੇਖਦੇ ਆ ਰਹੇ ਹੋ ਜੀ, ਬਲੀ ਦਾ ਬੱਕਰਾ ਆਮ ਬੰਦੇ ਨੂੰ ਹੀ ਬਣਾਇਆ ਜਾਂਦਾ, ਅਫਸਰ ਕਦੇ ਵੀ ਬਲੀ ਦਾ ਬੱਕਰਾ ਨਹੀਂ ਬਣਾਇਆ ਜਾਂਦਾ ਅਫਸਰ ਨੂੰ, ਤੇ ਅਫਸਰ ਹਮੇਸ਼ਾ ਹੀ ਬਚ ਕੇ ਨਿਕਲ ਜਾਂਦੇ ਨੇ। ਅਸੀਂ ਇੱਥੇ ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਪੂਰੇ ਘਟਨਾਕ੍ਰਮ ਦੀ ਤਹਿਕੀਕਾਤ ਬੜੀ ਬਰੀਕੀ ਨਾਲ ਹੋਵੇ। ਜਿਹੜਾ ਵੀ ਅਫਸਰ ਇਹਦੇ ਵਿੱਚ ਸ਼ਾਮਿਲ ਆ, ਅਸੀਂ ਉਹਦੇ ਤੇ ਇਨਵੈਸਟੀਗੇਸ਼ਨ ਜਿਹੜੀ ਜਾਂਚ ਆ ਉਹਦੀ ਮੰਗ ਕਰਦੇ ਹਾਂ ਤੇ ਉਹਨੂੰ ਅਰੈਸਟ ਕਰਨ ਦੀ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ।